ਨਗਰ ਦੇ ਵਿੱਚ ਅਣਪਛਾਤੇ ਵਿਅਕਤੀ ਦੇ ਵੱਲੋਂ ਇੱਕ ਨੌਜਵਾਨ ਨੂੰ ਚਾਰ ਤੋਂ ਪੰਜ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਆਪਣੇ ਘਰ ਦੇ ਬਾਹਰ ਦੋਸਤਾਂ ਦੇ ਨਾਲ ਬੈਠਾ ਸੀ ਅਤੇ ਅਣਪਛਾਤੇ ਨੌਜਵਾਨ ਆਉਂਦੇ ਹਨ ਅਤੇ ਉਸ ਦੇ ਉੱਪਰ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਉਸ ਦੇ ਸਾਥੀਆਂ ਦੇ ਵੱਲੋਂ ਉਸ ਨੂੰ ਮੋਗਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਗਿਆ ਹੈ।
ਕਿਵੇਂ ਕੀ ਹੋਇਆ ਕੀ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ, ਆਵਾਜ਼ ਆਈ ਹੈ ਪਟਾਕਿਆਂ ਦੀ, ਅਸੀਂ ਭੱਜੇ ਆਏ ਆ। ਜਿਨ੍ਹਾਂ ਦੇ ਬੂਹੇ ਅੱਗੇ ਡੇ- ਲੱਗੀ ਹੈ ਗੋਲੀ, ਉਹ ਗਏ ਹੀ ਸੀਗੇ ਮੇਰੇ ਕੋਲ, ਕਹਿੰਦੇ ਅਕਸ਼ੇ ਦੇ ਨਾ ਗੋਲੀ ਵੱਜੀ ਹੈ। ਮੈਂ ਕਿਹਾ ਫੇਰ ਭੱਜੇ ਆਏ ਆ ਅਸੀਂ ਤਾਂ।
ਕਿੰਨੀਆਂ ਗੋਲੀਆਂ ਲੱਗੀਆਂ?
ਪਤਾ ਨਹੀਂ ਜੀ, ਤਿੰਨਾਂ ਦੀ ਆਵਾਜ਼ ਹੈ, ਤਿੰਨ ਚਾਰਾਂ ਦੀ ਆਵਾਜ਼ ਆਈ ਹੈ ਸਾਨੂੰ ਤਾਂ।
ਪਤਾ ਲੱਗਿਆ ਕਿੰਨਾਂ ਨੇ ਗੋਲੀ ਚਲਾਈ ਹੈ ਇਹਦੇ ਵਿੱਚ?
ਮੈਂ ਨਹੀਂ ਪਤਾ ਜੀ, ਕੀ ਪਤਾ ਹੁਣ ਕੌਣ ਹੈ ਕੌਣ ਨਹੀਂ।
ਹੁਣ ਕਿੱਦਾਂ, ਠੀਕ ਹੈ?
ਮੁੰਡਾ ਕਹਿ ਰਹੇ ਆ ਸਾਰੇ, ਕਹਿੰਦੇ ਠੀਕ ਹੈ ਹੁਣ ਤਾਂ। ਕਿੱਦਾਂ ਮੁੰਡਾ ਠੀਕ ਨਹੀਂ ਹੈ?
ਸੀਰੀਅਸ ਆ, ਰੈਫਰ ਕੀਤਾ।
ਸੀਰੀਅਸ ਹੀ ਹੈ ਜੀ ਹਾਲੇ ਮੇਰਾ ਮੁੰਡਾ।
ਕੀ ਮੰਗ ਕਰੋਗੇ?
ਮੈਂ ਪਹਿਲੇ ਮੈਂ ਹਾਂ ਇਨਸਾਫ ਕਰਨਾ, ਪਹਿਲੇ ਮੇਰੇ ਬੱਚੇ ਨੂੰ ਆਸਾਨ ਦੇ ਜੀ, ਫਿਰ ਮੈਂ ਸੋਚੂੰਗੀ। ਹਾਲੇ ਮੈਨੂੰ ਕੁਛ ਨਹੀਂ ਦਿਖ ਰਿਹਾ, ਮੇਰੇ ਬੱਚੇ ਦੀ ਜਾਨ ਬਚ ਜਾਏਗਾ।
ਪੇਸ਼ੈਂਟ ਆਪਣੇ ਕੋਲੇ ਜੀ ਫਾਇਰਆਰਮ ਦਾ ਕੇਸ ਆਇਆ ਨੌ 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 ਚਾਲੀ ਪੀਐਮ ਤੇ ਆਇਆ, ਠੀਕ ਹੈ ਜੀ। ਪੇਸ਼ੈਂਟ ਹੈਗਾ ਸੀ ਸਾਹਿਲ ਕੁਮਾਰ ਹੈ ਜੀ, ਮਹਾਵੀਰ ਨਗਰ ਤੋਂ ਪੇਸ਼ੈਂਟ ਆਇਆ। Then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਇਸ ਲਈ ਆਪਾਂ ਫਰੀਦਕੋਟ ਰੈਫਰ ਕੀਤਾ ਹੈ, ਠੀਕ ਹੈ ਜੀ, ਫਰਦਰ ਟ੍ਰੀਟਮੈਂਟ ਦੇ ਲਈ। ਫਾਇਰ ਅਰਾਊਂਡ ਫੋਰ ਟੂ ਫਾਈਵ ਸੀ। ਹਾਂਜੀ, ਫਸਟ ਏਡ ਟ੍ਰੀਟਮੈਂਟ ਇੱਥੇ ਡਨ ਹੈ, ਠੀਕ ਹੈ ਜੀ। ਆਪਾਂ then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਆਈਸੀਯੂ ਦੀ ਜ਼ਰੂਰਤ ਸੀ, ਇਸ ਲਈ ਆਪਾਂ ਪੇਸ਼ੈਂਟ ਨੂੰ ਰੈਫਰ ਕੀਤਾ ਜੀ।
ਸਰ, ਇੱਕ ਮਹਾਵੀਰ ਨਗਰ ਦੇ ਵਿੱਚ ਫਾਇਰਿੰਗ ਹੋਈ ਹੈ ਸਰ, ਕੀ ਮਾਮਲਾ ਕੀ
ਕੀ ਮਾਮਲਾ ਕੀ ਹੈ?
ਹਾਂਜੀ, ਇੱਕ ਨਾ ਸਾਹਿਲ ਐਸਕੇ ਨਾਂ ਦਾ ਵਿਅਕਤੀ ਹੈ ਮਹਾਵੀਰ ਨਗਰ ਤੋਂ। ਇਹ ਸਾਨੂੰ ਇੱਕ ਜਿਹੜੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਸਿਵਲ ਹਸਪੀਟਲ 'ਚ ਆਈ ਹੈ ਇਹ, ਇਹਨੇ ਗਨ ਸ਼ਾਟ ਇੰਜਰੀ ਸੀ ਤੇ ਆ ਕੇ ਇੱਥੇ ਅਸੀਂ ਮੌਕੇ ਦੇਖਿਆ ਤੇ ਜਿਹੜੇ ਇਹ ਇਹਦੇ ਘਰ ਤੇ ਜਾਂ ਇਹ ਇਹਦਾ ਬਿਆਨ ਲਿਖਾਂਗੇ, ਉਸ ਮੁਤਾਬਕ ਜਿਹੜੀ ਕਾਰਵਾਈ ਕਰਦੇ।
ਸਰ, ਕਿੰਨੇ ਫਾਇਰ ਹੋਏ?
ਇਹ ਹਜੇ ਡਾਕਟਰ ਦੇਖ ਰਹੇ ਨੇ ਤੇ ਹਜੇ ਇਹਨੂੰ ਦੇਖਦੇ ਹਾਂ, ਲੱਤ 'ਚ ਸ਼ਾਇਦ ਇਹਦੇ ਫਾਇਰ ਲੱਗਿਆ।
ਸਰ, ਪਤਾ ਲੱਗਾ ਕੌਣ ਸੀ ਗੋਲੀ ਚਲਾਉਣ?
ਨਹੀਂ, ਇਹ ਹਜੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਾਂ ਇਹਦੇ ਘਰਦਿਆਂ ਤੋਂ ਇਨਫੋਰਮੇਸ਼ਨ ਲੈਂਦੇ ਹਾਂ, ਇਨਫੋਰਮੇਸ਼ਨ ਲੈ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਲਤ ਕਿੱਦਾਂ ਜੀ?
ਅਹ ਇਹ ਹਜੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਅਹ ਵੀ ਜਿਹੜਾ ਹਜੇ ਉਹ ਇਲਾਜ ਕਰ ਰਹੇ ਨੇ, ਫਸਟ ਏਡ ਵਗੈਰਾ ਦਿੱਤੀ ਹੈ, ਇਸ ਤੋਂ ਬਾਅਦ ਉਹ ਆਪਾਂ ਨੂੰ ਅਪਡੇਟ ਦੇਣਗੇ।
ਸਰ, ਕਿੱਥੇ ਕਿੱਥੇ ਵੱਜੇ ਫਾਇਰ?
ਇਹ ਇੱਕ ਬਾਂਹ ਤੇ, ਇੱਕ ਹੱਥ, ਇੱਕ ਲੱਤ ਤੇ ਹੈ, ਬਾਕੀ ਹਜੇ ਡਾਕਟਰ ਐਗਜ਼ਾਮਿਨ ਕਰ ਰਹੇ ਨੇ।